ਉਹ ਰੁਕੋ ਰੁਕੋ ਬਾਈ ਜੀ, ਅੱਜ ਤਾਂ ਮੈਂ ਕੰਮ ਦੀ ਵੀਡੀਓ ਲੈ ਕੇ ਆਇਆ ਯਾਰ। ਦੋ ਮਿੰਟ ਨਾ ਕੱਢ ਕੇ ਵੀਡੀਓ ਜ਼ਰੂਰ ਦੇਖਿਓ ਬਾਈ। ਜਿਹੜੇ ਪੰਜਾਬੀ ਭਰਾਵਾਂ ਨੇ ਨਾ ਕੰਮ ਸ਼ੁਰੂ ਕੀਤਾ ਵਾ ਬਲਬਾਂ ਦਾ, ਜਿਹੜੇ ਘਰਾਂ 'ਚ ਐਲਈਡੀ ਬਲਬ ਨਹੀਂ ਲੱਗੇ ਹੁੰਦੇ, ਨਾਲੇ ਬਾਈ ਜੀ ਗਾਰੰਟੀ। ਉਹ ਯਾਰ ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ। ਅੱਜ ਤੁਹਾਨੂੰ ਮੈਂ ਲੈ ਕੇ ਚੱਲਦਾ ਅੱਜ। ਆ ਜਾਓ, ਆ ਜਾਓ, ਆ ਜਾਓ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਕੀ ਹਾਲ ਹੈ ਜੀ?
ਠੀਕ ਹੈ ਜੀ, ਹੋਰ ਸੁਣਾਓ ਜੀ?
ਵਧੀਆ ਜੀ।
ਹਾਂਜੀ।
ਪਹਿਲੀ ਗੱਲ ਤਾਂ ਤੁਹਾਨੂੰ ਵਧਾਈਆਂ, ਤੁਸੀਂ ਕੰਮ ਸ਼ੁਰੂ ਕੀਤਾ ਹੈ ਬਲਬਾਂ ਦਾ।
ਹਾਂਜੀ, ਸਵਾ ਵਧਾਈਆਂ ਤੁਹਾਨੂੰ ਵੀ, ਤੁਹਾਨੂੰ ਵੀ ਸਵਾ ਵਧਾਈਆਂ ਵੀਰ ਜੀ।
ਹਾਂ, ਤੇ ਇਹ ਤੁਸੀਂ ਕਿਵੇਂ ਤਿਆਰ ਕਰਦੇ ਹੋ, ਵੀ ਹੋਲਸੇਲ ਰੇਟ ਲਈ ਸੇਲ ਕਰਦੇ ਹੋ?
ਹਾਂਜੀ ਹਾਂਜੀ, ਹੋਲਸੇਲ ਲਈ ਵੀ ਆਪਾਂ ਕਰਦੇ ਆ। ਇਹ ਆਪਾਂ ਐਲਈਡੀ ਬਲਬ, ਗਾਰੰਟੀ ਵਾਲੇ ਬਲਬ ਆ।
ਹੂੰ
ਇਹ ਆਪਾਂ ਘਰੇ ਤਿਆਰ ਕਰਦੇ ਆ, ਆਪਣੇ ਹੱਥੀਂ ਪ੍ਰੋਡਕਟ ਤਿਆਰ ਕਰਦੇ ਆ।
ਠੀਕ ਹੈ ਜੀ। ਠੀਕ ਆ। ਠੀਕ ਹੈ ਜੀ।
ਤਿਆਰ ਕਰਕੇ ਅੱਗੇ ਆਪਾਂ ਜਿਵੇਂ ਆਮ ਸ਼ਾਪ ਤੇ, ਦੁਕਾਨਾਂ ਵਾਲੇ, ਉੱਥੇ ਆਪਾਂ ਸਪਲਾਈ ਕਰਦੇ ਆ ਚੀਜ਼ਾਂ ਦੀ।
ਠੀਕ ਹੈ ਜੀ।
ਹਾਂਜੀ।
ਇਹ ਸਾਰਾ ਤੁਸੀਂ ਆਪਦੇ ਹੱਥੀਂ ਤਿਆਰ ਕਰਦੇ ਹੋ?
ਹਾਂਜੀ ਹਾਂਜੀ, ਆਪਦੇ ਹੱਥੀਂ ਤਿਆਰ ਕਰਦੇ ਆ ਸਾਰਾ ਮਟੀਰੀਅਲ।
ਤੇ ਜਿਵੇਂ ਆਪਾਂ ਸੋਚੀਏ ਵੀ ਇਹਨਾਂ ਦੀ ਗਾਰੰਟੀ ਹੁੰਦੀ ਹੈ ਜਿਹੜੀ, ਵੀ ਕਿੰਨੇ
ਹਾਂਜੀ, ਮੈਂ ਤਾਂ।